Mehak Pandori, ਇਸ ਮੁੰਡੇ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ, ਜਿਸ ਦੀਆਂ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਨੇ ਇਸ ਦਾ ਬਹੁਤ ਮਜ਼ਾਕ ਬਣਾਇਆ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੁਝ ਟਾਈਮ ਤੋਂ ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇਸ ਦਾ ਕੁਟਾਪਾ ਕੀਤਾ ਗਿਆ ਅਤੇ ਇਸ ਤੋਂ ਮਾਫੀ ਮੰਗਾਈ ਗਈ।
ਇਸ ਦਾ ਕੁਟਾਪਾ ਕਿਉਂ ਹੋਇਆ ਅਤੇ ਇਸ ਤੋਂ ਮਾਫੀ ਕਿਉਂ ਮੰਗਾਈ ਗਈ, ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਇਹ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਲੋਕਾਂ ਨੂੰ ਬੁਰਾ ਭਲਾ ਬੋਲਦਾ ਰਹਿੰਦਾ ਹੈ। ਹਰ ਇੱਕ ਨਵੀਂ ਵੀਡੀਓ ਦੇ ਵਿੱਚ ਹਰ ਇੱਕ ਨਾਲ ਕੋਈ ਨਾ ਕੋਈ ਪੰਗਾ ਲੈ ਲੈਂਦਾ ਏ। ਇਸ ਨੇ ਇੱਕ ਵੀਡੀਓ ਦੇ ਵਿੱਚ ਕਿਸੇ ਮੁੰਡਿਆਂ ਨੂੰ ਗਲਤ ਕਹਿ ਦਿੱਤਾ ਸੀ, ਤਾਂ ਉਹ ਮੁੰਡੇ ਇਹਨਾਂ ਦੇ ਘਰੇ ਆ ਕੇ ਇਸ ਦੀ ਕੁੱਟਮਾਰ ਕਰਦੇ ਨੇ ਅਤੇ ਇਸ ਤੋਂ ਮਾਫੀ ਮੰਗਾਉਂਦੇ ਨੇ। ਕੁੱਟਮਾਰ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ Mehak Pandori live ਵਿੱਚ ਆ ਕੇ ਕੁਝ ਗੱਲਾਂ ਕਹਿ ਦਿੰਦਾ ਹੈ। ਤੁਸੀਂ ਵੀ ਸੁਣੋ ਇਸ ਨੇ ਕੀ ਕਿਹਾ।
Mehak Pandori ਨੇ ਕਿਹਾ ਕਿ ਤੁਸੀਂ ਮੇਰੇ ਇਕੱਲੇ ਤੇ ਹਵਾ ਕਰ ਗਏ, ਮੇਰੇ ਨਾਲ ਧੋਖਾ ਕਰ ਗਏ, ਮੈਨੂੰ ਇਕੱਲੇ ਨੂੰ ਬੁਲਾ ਕੇ ਮੇਰੀ ਕੁੱਟਮਾਰ ਕੀਤੀ। ਜੇ ਤੁਸੀਂ ਮੈਨੂੰ ਕਿਤੇ ਦੱਸ ਕੇ ਆਉਂਦੇ ਤਾਂ ਤੁਹਾਡੇ ਚੋਂ ਕੋਈ ਵੀ ਸੁੱਕਾ ਨਹੀਂ ਵਾਪਸ ਜਾਣ ਦੇਣਾ ਸੀ ਮੈਂ।
ਤੁਸੀਂ ਦਸ ਪੰਦਰਾਂ ਸੀ ਤੇ ਮੈਂ ਇਕੱਲਾ ਸੀ। ਹੁਣ ਤੁਹਾਨੂੰ ਮੈਂ ਖੁੱਲ੍ਹਾ ਚੈਲੰਜ ਕਰਦਾ, ਜਦ ਕਦੇ ਵੀ ਟਾਈਮ ਪਾਉਣਾ ਹੋਇਆ ਤਾਂ ਦੱਸ ਕੇ ਆਇਓ ਤੇ ਮੈਂ ਤੁਹਾਨੂੰ ਦੱਸ ਦੇਵਾਂਗਾ ਕਿ Mehak Pandori ਦੇ ਨਾਲ ਵੀ ਬੰਦੇ ਬਹੁਤ ਨੇ ਅਤੇ Mehak Pandori ਦੇ ਬਹੁਤ ਲਿੰਕ ਨੇ। ਇਹ ਬਿਆਨ ਸਨ Mehak Pandori ਦੇ। ਧੰਨਵਾਦ।